Dakuaan Da Munda three, how you get this?
ਹਾਂਜੀ।
ਕਿੱਦਾਂ ਅਪਰੋਚ ਹੋਇਆ, ਕਿੱਦਾਂ ਖੁਦ ਨੂੰ you know ਇੱਕ ਉਹਦੇ ਚ ਢਾਲਿਆ ਕਿਰਦਾਰ ਦੇ ਵਿੱਚ?
ਅਸਲ 'ਚ ਨਾ ਅਸੀਂ ਬੰਬੇ ਤੋਂ ਕੋਈ ਪ੍ਰੋਜੈਕਟ ਕੰਪਲੀਟ ਕਰਕੇ ਆ ਰਹੇ ਸੀ। ਹੈਪੀ ਰੋਡੇ ਸਰ ਦਾ ਫੋਨ ਆਉਂਦਾ ਕਿ ਅਸੀਂ ਬਾਣੀ ਨੂੰ ਸਾਡੀ ਆ ਮੂਵੀ ਲਈ ਕਾਸਟ ਕਰਨਾ।
ਹੂੰ
ਮੈਂ ਕਿਹਾ, ਤੁਸੀਂ ਮੇਰੇ ਗਾਣੇ ਸੁਣੇ ਆ ਸਰ? ਕਹਿੰਦੇ ਹਾਂਜੀ। ਮੈਂ ਕਿਹਾ, ਉਹ ਇੰਨੇ ਧਾਕੜ ਆ। ਮੈਂ ਜਦੋਂ ਦੇਖੀਆਂ, ਸਾਰਿਆਂ ਦੀਆਂ ਇੰਟਰਵਿਊਜ਼ ਦੇਖੀਆਂ, ਮੈਂ ਤੇਰੀ ਡੇ ਵਨ ਤੋਂ ਲੈ ਕੇ ਲਾਸਟ ਤੱਕ ਜੋ YouTube ਤੇ ਪਿਆ ਸੀ ਕੁਛ ਵੀ ਨਹੀਂ ਛੱਡਿਆ।
ਵਾਓ ਵਾਓ। ਸੋ ਤੁਹਾਡਾ ਜਿਹੜਾ ਕਰੈਕਟਰ ਹੈ, ਉਹਦਾ ਸਾਰਾ ਜਿਹੜਾ ਟਾਈਮ ਪਲੇ ਹੈ, ਉਹ ਇੱਥੇ ਹੀ ਪੰਜਾਬ ਵਿੱਚ ਹੋਇਆ ਜਾਂ ਤੁਸੀਂ ਵੀ ਅ, ਉੱਤਰਾਖੰਡ ਦੇ ਜੰਗਲਾਂ ਦੇ ਵਿੱਚ ਵਿਜ਼ਿਟ ਕੀਤਾ?
ਉੱਤਰਾਖੰਡ ਦੇ ਵਿੱਚ ਮੈਂ ਕੀਤਾ ਆ।
ਓਕੇ।
ਮੈਂ ਜਦੋਂ ਅਸੀਂ ਸੈੱਟ ਤੇ ਵੀ ਆਏ ਨਾ, ਮੈਂ ਸਰ ਨੂੰ ਕਿਹਾ, ਮੈਂ ਕਿਹਾ ਇੰਨੀ ਰਿਲੈਕਸ ਤਾਂ ਮੈਂ ਕਦੇ ਰਹਿੰਦੀ ਨਹੀਂ ਜਿੰਨਾ ਤੁਸੀਂ ਮੈਨੂੰ ਰੱਖਦੇ ਹੋ। ਮੈਨੂੰ ਉਹ ਚੀਜ਼ ਨਾਲ ਜ਼ਿਆਦਾ ਖੁਸ਼ੀ ਮਿਲਦੀ ਹੈ ਕਿ ਮੇਰੇ ਤੇ ਪ੍ਰੈਸ਼ਰ ਰੱਖਿਆ ਕਰੋ।
ਫਿਲਮ ਦੇ ਵਿੱਚ ਸਿੱਧੂ ਦਾ ਗਾਣਾ ਰੀਕ੍ਰੀਏਟ ਕੀਤਾ ਹੈ, ਸਿੱਧੂ ਮੂਸੇਵਾਲਾ ਦਾ ਡਾਲਰ, ਹੈ ਨਾ?
ਹਾਂਜੀ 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 ਹਾਂਜੀ।
ਤੁਸੀਂ ਸੁਣਦੇ ਹੋ ਗਾਣੇ?
ਸਭ ਤੋਂ ਜ਼ਿਆਦਾ ਗਾਣੇ ਮੈਂ ਸਿੱਧੂ ਦੇ ਸੁਣੇ ਆ ਤੇ ਮੈਂ ਸਟੋਰੀ, ਕਿਉਂਕਿ ਮੈਨੂੰ ਮੁੰਡਿਆਂ ਵਾਲੇ ਗਾਣੇ ਮੈਂ ਸ਼ੁਰੂ ਤੋਂ ਕਹਿੰਦੀ ਮੈਨੂੰ ਬਹੁਤ ਪਸੰਦ ਆ, ਹਨਾ।
ਓਕੇ ਜੀ। ਇਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਕਿ ਅ, ਬਾਨੀ, ਤੁਸੀਂ ਇੱਕ ਕੰਮ ਤਾਂ ਕਰ ਹੀ ਰਹੇ ਹੋ, ਤੁਹਾਡੇ ਗਾਣੇ ਵੀ ਬੜੇ ਧਾਕੜ ਹੈ, ਐਕਸ਼ਨ ਫਿਲਮ ਹੈ, ਦੇ ਦਿਓ ਇੱਕ ਗਾਣਾ ਜਾਂ ਗਾ ਦਿਓ?
ਹਾਂ, ਦੋ ਗਾਣੇ ਆ, ਇੱਕ ਤਾਂ ਤੁਹਾਨੂੰ ਮਿਲੂਗਾ ਪ੍ਰੋਮੋਸ਼ਨਲ Song ਤੇ ਇੱਕ ਮੈਂ ਉਹ ਜ਼ੋਨਰ ਦੇ ਵਿੱਚ ਕਦੀ ਗਾਇਆ ਹੀ ਨਹੀਂ, ਸੈਡ ਰੋਮਾਂਟਿਕ।
ਅੱਛਾ। ਸੋ ਦੇਵ ਦੇ ਨਾਲ ਕੰਮ ਕਰਨਾ, ਆਈ ਮੀਨ, ਕਿਹੜੀ ਚੀਜ਼ਾਂ ਥੋੜੀਆਂ ਚੈਲੰਜਿੰਗ ਲੱਗਦੀਆਂ ਸੀਗੀਆਂ, you know ਕੁਝ ਇਮੋਸ਼ਨ?
ਕਿਉਂਕਿ ਜਦੋਂ ਮੈਂ ਮੂਵੀ ਸਾਈਨ ਕੀਤੀ ਨਾ, ਮੈਂ ਉਦੋਂ ਵੀ ਸਰ ਨੂੰ ਕਿਹਾ ਕਿ ਮੈਂ ਬਹੁਤ ਸ਼ਾਈ ਨੇਚਰ ਦੀ ਆ, ਮੈਨੂੰ ਰੀਅਲ ਨੇਚਰ 'ਚ ਸਾਹਮਣੇ ਵਾਲਾ ਕੰਫਰਟੇਬਲ ਫੀਲ ਕਰਾਊਗਾ ਤਾਂ ਫਿਰ ਮੈਂ ਚੁੱਪ ਨਹੀਂ ਹੁੰਦੀ, ਪਰ ਜੇ ਉਹ ਨਹੀਂ ਕੰਫਰਟੇਬਲ ਫੀਲ ਕਰਾ ਰਿਹਾ ਤਾਂ ਸ਼ਾਇਦ ਮੈਂ ਇੱਕ ਅੱਖਰ ਵੀ ਨਹੀਂ ਬੋਲਦੀ।
ਹੂੰ But do you really think ਕਿ ਆਫ ਕੋਰਸ ਸਾਡੀ ਇੰਡਸਟਰੀ ਬਹੁਤ ਗਰੋ ਕਰ ਰਹੀ ਹੈ, ਕੁੜੀਆਂ ਸੋਹਣਾ ਕੰਮ ਕਰ ਰਹੀਆਂ ਨੇ, ਬਟ ਫੀਮੇਲ ਚੈਲੰਜਸ ਹਜੇ ਵੀ ਹੈਗੇ ਨੇ?
ਹੂੰ ਉਹ ਤਾਂ ਕਿਸੇ ਵੀ ਫੀਲਡ 'ਚ ਤੁਸੀਂ ਚਲੇ ਜਾਓ, ਮੈਨੂੰ ਲੱਗਦਾ ਕਿ ਮੇਲ ਡੋਮੀਨੇਟਿੰਗ ਹਰ ਇੰਡਸਟਰੀ ਹੈਗੀ ਆ, ਪਰ ਤੁਹਾਨੂੰ ਤੁਹਾਡੇ ਲਈ ਆਪ ਹੀ ਖੜੇ ਹੋਣਾ ਪੈਂਦਾ ਹੈ ਨਾ।
ਹੂੰ ਹੂੰ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਤੇ ਅੱਜ ਆਪਾਂ ਗੱਲ ਕਰਾਂਗੇ ਉਹਨਾਂ ਦੇ ਨਾਲ ਜਿਹੜੀ ਲੈ ਕੇ ਆ ਰਹੇ ਨੇ ਬਿਗੇਸਟ ਐਕਸ਼ਨ ਫਰੈਂਚਾਈਜ਼ੀ dakuaan Da Munda three। ਜੀ ਹਾਂ, ਬਿਲਕੁਲ। ਸੋ ਕਿਸ ਤਰੀਕੇ ਦੇ ਨਾਲ ਐਕਸ਼ਨ ਕਰਦੇ ਜਾਂ ਫਿਰ ਫਿਲਮ ਦੇ ਵਿੱਚ ਇਮੋਸ਼ਨ ਦਿੰਦੇ ਨਜ਼ਰ ਆਣਗੇ, ਉਹਨਾਂ ਨਾਲ ਗੱਲ ਕਰਦੇ ਆ। She is very talented and my favourite Bani. ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਬਹੁਤ ਵਧੀਆ, ਤੁਸੀਂ ਦੱਸੋ?
ਮੈਂ ਬਹੁਤ ਵਧੀਆ। I like your personality, ਜਿੱਦਾਂ ਤੁਸੀਂ ਜੀਨੇ ਹੋ, ਮੈਨੂੰ ਲੱਗਦਾ ਕੁੜੀਆਂ ਨੂੰ ਜੀਣਾ ਚਾਹੀਦਾ ਹੈ ਇੱਕ ਡੇਅਰਿੰਗ ਵੇ ਦੇ ਨਾਲ।
Thank you.
I really like it.
Yeah, thank you.
ਸਿਖਾਇਆ ਇਹ ਟਾਈਮ ਨੇ ਜਾਂ ਅਪਬ੍ਰਿੰਗਿੰਗ ਹੈ?
ਅਪਬ੍ਰਿੰਗਿੰਗ ਆ ਉਦਾਂ ਦੀ।
ਅੱਛਾ,
ਮੈਨੂੰ ਲੱਗਦਾ ਸਗੋਂ ਮੈਂ ਪਹਿਲਾਂ ਜ਼ਿਆਦਾ ਡੇਅਰਿੰਗ ਸੀ, ਹੁਣ ਤਾਂ ਥੋੜੀ ਜਿਹੀ ਨਹੀਂ, ਉਹ ਥੋੜਾ ਜਿਹਾ ਠਹਿਰਾਵ ਆ ਜਾਂਦਾ ਆ, ਪਰ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਡੇਅਰਿੰਗ ਘੱਟ ਜਾਂਦੇ ਹੋ।
ਹੁਣ ਨਿੰਮ ਗਏ ਹੋ? ਆ ਜਾਂਦਾ ਹੈ। ਹੂੰ
ਉਹ ਥੋੜਾ ਪਹਿਲਾਂ ਜ਼ਿਆਦਾ ਮੁੰਡਿਆਂ ਵਾਂਗੂ ਜ਼ਿਆਦਾ ਸੀ, ਹੁਣ ਥੋੜਾ ਜਿਹਾ ਹਿਸਾਬ ਜਿਹੇ ਚ ਆ ਗਿਆ ਕੰਮ।
ਅੱਛਾ, ਖੁਦ ਕੰਟਰੋਲ ਕੀਤਾ?
ਕੰਟਰੋਲ ਕਰਨਾ ਹੀ ਪੈਂਦਾ ਟਾਈਮ ਨਾਲ, ਕਿਉਂਕਿ ਜਦੋਂ ਤੁਸੀਂ ਏਜ ਤੁਹਾਡੀ ਹੌਲੀ ਹੌਲੀ ਤੁਸੀਂ ਅੱਗੇ ਵਧਦੇ, ਤੁਹਾਡੇ ਚ ਮੈਚੁਰਿਟੀ ਲੈਵਲ ਆਉਣਾ ਸ਼ੁਰੂ ਹੋ ਜਾਂਦਾ ਹੈ ਨਾ।
ਐਨੀ ਏਜ ਵਾਲਾ ਕੋਈ ਸਿਸਟਮ ਨਹੀਂ ਹੈ ਅਜੇ ਤਾਂ।
ਮਤਲਬ ਜਦੋਂ ਤੁਸੀਂ ਸਿੱਖਦੇ ਹੋ ਨਾ ਹੌਲੀ ਹੌਲੀ, ਫਿਰ ਤੁਹਾਨੂੰ ਐਕਸਪੀਰੀਅੰਸ ਦੇ ਨਾਲ ਬਹੁਤ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਕਿ ਜਿੱਥੇ ਲੱਗਦਾ ਯਾਰ ਹਰ ਜਗ੍ਹਾ ਤੇ ਅਮ ਅਪਫਰੰਟ ਹੋਣਾ ਵੀ ਕੋਈ ਬਹੁਤ ਚੰਗੀ ਗੱਲ ਨਹੀਂ ਹੈਗੀ, ਹੈ ਨਾ?
ਯੈਸ, ਰਾਈਟ।
ਕਿ ਤੁਹਾਨੂੰ ਕੁਛ ਕੁਛ ਪਹਿਲਾਂ ਤਾਂ ਜਦੋਂ ਸ਼ੁਰੂ ਚ ਐਂ ਲੱਗਦਾ ਇੱਦਾਂ ਕਿੱਦਾਂ, ਇੱਥੇ ਵੀ ਬੋਲਣਾ ਚਾਹੀਦਾ, ਇੱਥੇ ਵੀ ਬੋਲਣਾ ਚਾਹੀਦਾ, ਮੈਂ ਕਿਵੇਂ ਚੁੱਪ ਰਵਾਂ।
<laughs> ਜੀ। ਜੀ। ਹੂੰ
ਫਿਰ ਜਦੋਂ ਆਪਾਂ ਦੋਵੇਂ ਪਾਸੇ ਸੋਚੀਦਾ, ਫਿਰ ਲੱਗਦਾ ਕਿ ਯਾਰ ਨਹੀਂ, ਕਈ ਵਾਰੀ ਚੀਜ਼ਾਂ ਖਰਾਬ ਹੋ ਜਾਂਦੀਆਂ ਹੁੰਦੀਆਂ।
ਰਾਈਟ। ਹੂੰ ਕਿੱਦਾਂ ਕੰਟਰੋਲ ਕਰਦੇ ਹੋ?
ਹੋ ਗਿਆ ਹੌਲੀ ਹੌਲੀ।
ਹੋ ਜਾਂਦਾ, ਇਗਨੋਰ ਕਰਨਾ ਸਿੱਖ ਲਿਆ ਜਾਂ ਫਿਰ ਅਸਰ ਨਹੀਂ, ਐਗਜ਼ਿਸਟੈਂਸ ਨਹੀਂ ਦਿੰਦੇ ਹੋ?
ਪਹਿਲਾਂ ਨਾਲੋਂ ਸਿੱਖ ਲਿਆ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ।
ਓਕੇ, ਗ੍ਰੇਟ ਗ੍ਰੇਟ। dakuaan Da Munda three, how you get this?
ਹਾਂਜੀ
ਕਿੱਦਾਂ ਅਪਰੋਚ ਹੋਇਆ, ਕਿੱਦਾਂ ਖੁਦ ਨੂੰ you know ਇੱਕ ਉਹਦੇ ਚ ਢਾਲਿਆ ਕਿਰਦਾਰ ਦੇ ਵਿੱਚ? Why you say yes for this particular project? Because I think you are very choosy. ਤੁਸੀਂ ਬਹੁਤ ਸੋਚ ਸੋਚ ਕੇ ਫਿਲਮਾਂ ਕਰਦੇ ਹੋ, ਕਿਉਂ?
ਹਾਂਜੀ, ਵੈਰੀ ਵੈਰੀ, ਹਾਂਜੀ ਹਾਂਜੀ ਹਾਂਜੀ। ਅਸਲ 'ਚ ਨਾ ਅਸੀਂ ਬੰਬੇ ਤੋਂ ਕੋਈ ਪ੍ਰੋਜੈਕਟ ਕੰਪਲੀਟ ਕਰਕੇ ਆ ਰਹੇ ਸੀ, ਤਾਂ ਮੇਰੇ ਬ੍ਰਦਰ ਨੇ ਮੈਨੂੰ ਕਿਹਾ ਕਿ ਰੋਡੇ ਕਾਲਜ ਫਿਲਮ ਆਈ ਆ, ਤੈਨੂੰ ਪੱਕਾ ਦੇਖਣੀ ਚਾਹੀਦੀ ਆ ਉਹ ਮੂਵੀ।
ਹੂੰ ਹਾਂ
ਤੇ ਮੈਂ ਕਿਹਾ ਠੀਕ ਆ, because ਮੈਨੂੰ ਪਤਾ ਉਹ ਸੁਜੈਸਟ ਕਰਦਾ, ਉਹ ਇਸੇ ਕਰਕੇ ਮੈਨੂੰ ਹਰ ਚੀਜ਼ ਕਹਿੰਦਾ ਹੁੰਦਾ ਕਿ ਆਹ ਚੀਜ਼ ਤੂੰ ਇੱਦਾਂ ਕਰ। ਜੇ ਕੋਈ ਆਰਟਿਸਟ ਵੀ ਕੁਛ ਵੀ ਵਧੀਆ ਚੱਲ ਰਿਹਾ ਹੁੰਦਾ ਨਾ, ਹੀ ਆਲਵੇਜ਼ ਸੈਡ ਕਿ ਆਹ ਚੀਜ਼ ਤੈਨੂੰ ਕਰਨੀ ਚਾਹੀਦੀ ਆ ਤੇ ਦੇਖਣੀ ਚਾਹੀਦੀ ਆ।
ਜੀ। ਹੂੰ
ਤੇ ਮੈਂ ਉਹ ਮੂਵੀ ਜਿੱਦਾਂ ਦੇਖੀ ਤੇ ਮੈਨੂੰ ਵਧੀਆ ਲੱਗੀ, ਮੈਂ ਫੈਮਿਲੀ ਦੇ ਨਾਲ ਫਿਲਮ ਦੇਖੀ। ਚਾਰ ਦਿਨ ਬਾਅਦ ਆਪੇ ਹੀ ਪਤਾ ਹੀ ਨਹੀਂ ਰੱਬੋਂ ਹੀ ਤੁਹਾਨੂੰ ਕਈ ਵਾਰੀ ਨਾ ਤੁਸੀਂ ਕੁਛ ਸੋਚਿਆ ਨਹੀਂ ਹੁੰਦਾ, ਕਨੈਕਟੀਵਿਟੀ, ਤਾਂ ਹੈਪੀ ਰੋਡੇ ਸਰ ਦਾ ਫੋਨ ਆਉਂਦਾ ਕਿ ਅਸੀਂ ਬਾਣੀ ਨੂੰ ਸਾਡੀ ਆ ਮੂਵੀ ਲਈ ਕਾਸਟ ਕਰਨਾ।
ਕਨੈਕਟੀਵਿਟੀ ਹੁੰਦੀ ਹੈ। ਹਾਂ। ਹੂੰ
ਐਂਡ ਮੇਰਾ ਕੁਐਸਚਨ ਵੀ ਉਹਨਾਂ ਨੂੰ ਇਹੀ ਸੀਗਾ, ਮੈਂ ਕਿਹਾ ਤੁਸੀਂ ਮੇਰੇ ਗਾਣੇ ਸੁਣੇ ਆ ਸਰ? ਕਹਿੰਦੇ ਹਾਂਜੀ। ਮੈਂ ਕਿਹਾ ਉਹ ਇੰਨੇ ਧਾਕੜ ਆ ਤੇ ਇਹ ਕੁੜੀ ਦਾ ਕਰੈਕਟਰ ਬੜਾ ਜ਼ਿਆਦਾ ਸੌਫਟ ਆ, ਬਹੁਤ ਜ਼ਿਆਦਾ ਸੈਕਰੀਫਾਈਸ ਕਰਦੀ ਆ ਉਹ, ਤੇ ਪਚਾਨਵੇਂ ਪਰਸੈਂਟ ਕੁੜੀਆਂ ਨਾਲ ਇਹ ਚੀਜ਼ ਰਿਲੇਟ ਕਰੂਗੀ, even more than that, ninety five ਮੈਂ ਮਿਨੀਮਮ ਕਹਿ ਰਹੀ ਹਾਂ।
ਓਕੇ। ਹੂੰ okay. ਹੂੰ ਓਕੇ।
ਮੈਂ ਕਿਹਾ ਤੁਹਾਨੂੰ ਕਿੱਦਾਂ ਲੱਗਦਾ ਕਿ ਮੈਂ ਕਰ ਲੂੰਗੀ? ਕਹਿੰਦੇ ਮੈਂ ਨਾ ਤੇਰੀਆਂ ਇੰਟਰਵਿਊਜ਼ ਦੇਖੀਆਂ, ਤੇ ਇਸ ਤੋਂ ਪਹਿਲਾਂ ਉਹਨਾਂ ਨੇ ਪੰਜ ਤੋਂ ਛੇ ਫੀਮੇਲ ਆਰਟਿਸਟ ਕਾਸਟ ਕੀਤੀਆਂ ਸੀ ਤੇ ਛੇਵੀਂ ਮੈਂ ਸੀਗੀ।
ਹੂੰ ਓਕੇ। ਹੂੰ
ਮੈਨੂੰ ਕਹਿੰਦੇ ਮੈਂ ਤੈਨੂੰ ਹੀ ਕਾਸਟ ਕਰਨਾ। ਮੈਂ ਕਿਹਾ ਚਲੋ ਠੀਕ ਹੈ, ਮੈਂ ਆਪਣੇ ਵੱਲੋਂ ਬੈਸਟ ਦਊਂਗੀ, ਪਰ ਤੁਸੀਂ ਕੀ ਸੋਚ ਕੇ, ਸਕ੍ਰਿਪਟ ਬਹੁਤ ਜ਼ਿਆਦਾ ਸੋਹਣੀ ਆ, ਮੈਂ ਮਨਾ ਨਹੀਂ ਸੀ ਕਰ ਸਕਦੀ, ਪਰ ਮੈਂ ਕਿਹਾ ਤੁਹਾਨੂੰ ਲੱਗਦਾ ਕਿ ਮੈਂ ਇਹਨਾਂ ਦਾ ਜਸਟਿਸ ਕਰੂੰਗੀ?
ਹੂੰ ਹੂੰ
ਕਹਿੰਦੇ ਮੈਨੂੰ ਲੱਗਦਾ ਕਿ ਤੇਰੇ ਤੋਂ ਇਲਾਵਾ ਕੋਈ ਜਸਟਿਸ ਹੀ ਨਹੀਂ ਕਰ ਸਕਦਾ ਇਸ ਫਿਲਮ ਦੇ ਲਈ, ਹੈ ਨਾ।
ਓਕੇ, ਗ੍ਰੇਟ। ਹੂੰ
ਤੇ ਉਹਨਾਂ ਨੇ ਜਿਹੜਾ ਕੌਨਫੀਡੈਂਸ ਦਿਖਾਇਆ, ਮੇਰੇ 'ਚ ਹੋਰ ਜ਼ਿਆਦਾ ਕੌਨਫੀਡੈਂਸ ਆ ਗਿਆ, ਹੈ ਨਾ, ਕਿ ਯਾਰ ਮਤਲਬ ਮੈਨੂੰ ਲੈ ਕੇ ਪਰਸੈਪਸ਼ਨ ਹੋਰ ਆ ਤੇ ਇਹ ਉਹ ਬੰਦਾ ਆ ਜਿਹੜਾ ਟੋਟਲੀ, ਕਿਉਂਕਿ ਮੈਂ ਖੁਦ ਇਮੇਜ ਬ੍ਰੇਕ ਕਰਨਾ ਚਾਹੁੰਦੀ ਸੀ ਕਿ ਮੇਰੇ ਗਾਣਿਆਂ ਨੂੰ ਲੈ ਕੇ ਕਿ ਮੈਂ ਸਕਰੀਨ ਦੇ ਉੱਤੇ ਵੀ ਉਹੋ ਜਿਹਾ ਨਹੀਂ ਕਰਨਾ ਚਾਹੁੰਦੀ ਸੀ ਜਿੱਦਾਂ ਦੇ ਮੈਂ ਗਾਣੇ ਕਰ ਲਏ।
ਰਾਈਟ ਰਾਈਟ। ਹੂੰ ਹੂੰ ਹੂੰ
ਮੈਨੂੰ ਸੀ ਯਾਰ ਕੁਛ ਚੇਂਜ ਕਰਨਾ।
ਹੂੰ
ਤੇ ਜਦੋਂ ਮੂਵੀ ਮੇਰੇ ਕੋਲ ਆਈ, ਫਿਰ ਮੈਂ ਉਹਨਾਂ ਨੂੰ ਇਹੀ, ਮੇਰਾ ਪਹਿਲਾ ਸਵਾਲ ਹੀ ਇਹ ਸੀਗਾ, ਤੁਹਾਨੂੰ ਲੱਗਦਾ ਮੈਂ ਕਰ ਲੂੰਗੀ?
ਹੂੰ
ਤੇ ਸਰ ਮੈਨੂੰ ਪਤਾ, ਤੂੰ ਟੈਨਸ਼ਨ ਹੀ ਨਾ ਲੈ।
ਓਕੇ,
ਤੇ ਮੈਂ ਆਟੋਮੈਟਿਕਲੀ ਛੇ ਮਹੀਨਿਆਂ ਦੇ ਵਿੱਚ ਉਸ ਕੈਰੈਕਟਰ ਦੇ ਵਿੱਚ ਆ ਗਈ।
ਪ੍ਰਿਪੇਅਰ ਹੋ ਗਏ। ਤੁਸੀਂ ਕਿਹਾ ਕਿ ਪਚਾਨਵੇਂ ਪਰਸੈਂਟ ਕੁੜੀਆਂ ਰਿਲੇਟ ਕਰਨਗੀਆਂ, ਕਿੰਨੇ ਕੁ ਇਮੋਸ਼ਨਸ ਤੁਸੀਂ ਖੁਦ ਕਨੈਕਟ ਕਰ ਪਾਏ ਹੋ ਕਰੈਕਟਰ ਦੇ ਨਾਲ?
ਹੂੰ ਬਹੁਤ ਜ਼ਿਆਦਾ, ਕਿਉਂਕਿ ਜਦੋਂ ਉਹਨਾਂ ਨੇ ਨਾ ਇੰਟਰਵਿਊਜ਼ ਦੇਖੀਆਂ, ਮੈਨੂੰ ਕਹਿੰਦੇ ਮੈਂ ਜਿਹੜੀਆਂ ਮੈਂ ਸ਼ਾਰਟ ਲਿਸਟ ਕੀਤੀਆਂ ਸੀ ਆਹ ਵਾਲੀਆਂ ਫੀਮੇਲ ਆਰਟਿਸਟ, ਮੈਨੂੰ ਸਭ ਤੋਂ ਰਾਅ ਲੱਗੀਆਂ ਤੇਰੀਆਂ ਇੰਟਰਵਿਊਜ਼, ਤੇ ਮੈਨੂੰ ਆਰਟਿਸਟ ਉਹ ਚਾਹੀਦੇ।
ਜੀ।
ਕਹਿੰਦੇ ਕਿ ਡਾਇਰੈਕਟਰ ਨੂੰ ਪਤਾ ਹੁੰਦਾ ਕੌਣ ਕਿੰਨਾ ਕੁ ਰੌ ਕਰ ਰਿਹਾ ਆ, ਹਨਾ।
ਹੂੰ
ਤੇ ਵੀ ਮੈਨੂੰ ਸਿਰਫ ਕੁੜੀ ਉਹ ਚਾਹੀਦੀ ਸੀਗੀ। ਤੇ ਮੈਂ ਜਦੋਂ ਦੇਖੀਆਂ, ਸਾਰਿਆਂ ਦੀਆਂ ਇੰਟਰਵਿਊਜ਼ ਦੇਖੀਆਂ, ਮੈਂ ਤੇਰੀ ਡੇ ਵਨ ਤੋਂ ਲੈ ਕੇ ਲਾਸਟ ਤੱਕ ਜੋ YouTube ਤੇ ਪਿਆ ਸੀ ਕੁਛ ਵੀ ਨਹੀਂ ਛੱਡਿਆ।
ਵਾਓ ਵਾਓ
ਫਿਰ ਮੈਨੂੰ ਲੱਗਿਆ ਮੈਂ ਆਹੀ ਕੁੜੀ ਨੂੰ ਕਾਸਟ ਕਰਨਾ। ਮੈਂ ਕਹਿੰਦਾ ਆਮ ਲੱਕੀ ਤੁਸੀਂ ਜੇ ਮੈਨੂੰ ਉਹ ਚੀਜ਼ ਲਈ ਕਾਸਟ ਕੀਤਾ।
ਹੂੰ ਰਾਈਟ
ਅਸਲ 'ਚ ਮੈਂ ਮਿਲੀ ਕਿਸੇ ਹੋਰ ਮੂਵੀ ਲਈ ਸੀ, ਉਹ ਵੀ ਮੈਂ ਬਾਅਦ 'ਚ ਅਨਾਉਂਸ ਕਰੂੰਗੀ ਕਿਸੇ ਨੂੰ।
ਜੀ।
ਉਹਨਾਂ ਨੇ ਅੱਗੇ ਕਿਹਾ ਕਿ ਬਾਣੀ ਨਾਲ ਤੁਸੀਂ ਗੱਲ ਕਰੋ। ਉਹਨਾਂ ਨੇ ਵੀ ਮੇਰੇ ਤੇ ਪੂਰੀ ਰਿਸਰਚ ਕੀਤੀ ਹੋਈ ਸੀਗੀ ਡੇ ਵਨ ਤੋਂ ਲੈ ਕੇ ਜਦੋਂ ਤੱਕ ਮੈਂ ਆਈ, ਇੰਟਰਵਿਊਜ਼ ਹੀ ਨਹੀਂ, ਗਾਣੇ ਵੀ, ਉਸ ਤੋਂ ਇਲਾਵਾ ਵੀ, ਮਤਲਬ ਉਹ ਕਹਿੰਦੇ ਅਸੀਂ ਪੂਰਾ YouTube ਖੰਗਾਲਿਆ ਹੋਇਆ ਸੀ ਤੈਨੂੰ ਦੇਖ ਕੇ।
ਹੂੰ ਹੂੰ ਜੀ ਰਾਈਟ
ਫਿਰ ਉਸ ਤੋਂ ਬਾਅਦ ਇਹ ਵੀ ਪੈਰਲਲੀ ਉਹਨਾਂ ਨੂੰ ਜਾਣਦੇ ਸੀਗੇ ਹੈਪੀ ਸਰ ਵੀ, ਤੇ ਫਿਰ ਦੋਵੇਂ ਮੂਵੀਜ਼।
ਹੂੰ ਹੂੰ ਸੋ ਤੁਹਾਡਾ ਜਿਹੜਾ ਕਰੈਕਟਰ ਹੈ, ਉਹਦਾ ਸਾਰਾ ਜਿਹੜਾ ਟਾਈਮ ਪਲੇ ਹੈ, ਉਹ ਇੱਥੇ ਹੀ ਪੰਜਾਬ ਵਿੱਚ ਹੋਇਆ ਜਾਂ ਤੁਸੀਂ ਵੀ ਅ, ਉੱਤਰਾਖੰਡ ਦੇ ਜੰਗਲਾਂ ਦੇ ਵਿੱਚ ਵਿਜ਼ਿਟ ਕੀਤਾ?
ਨਹੀਂ, ਉੱਤਰਾਖੰਡ ਦੇ ਵਿੱਚ ਮੈਂ ਕੀਤਾ ਆ, ਬਟ ਉੱਥੇ ਮੇਰਾ ਇੰਨਾ ਜ਼ਿਆਦਾ ਨਹੀਂ ਹੈਗਾ।
ਹੂੰ ਜ਼ਿਆਦਾ ਹੈ।
ਇੱਥੇ ਮੇਰਾ ਪੰਜਾਬ ਦੇ ਵਿੱਚ ਮੇਰਾ ਬਹੁਤ ਜ਼ਿਆਦਾ ਆ,
ਹੂੰ ਸ਼ੂਟ ਲਾਈਫ ਇੰਜੋਏ ਕਰਦੇ ਹੋ ਜਾਂ ਸਮ ਟਾਈਮ ਕਰਦੇ ਹੋ?
ਬਹੁਤ ਜ਼ਿਆਦਾ। ਮੈਂ ਮੈਂ ਨਾ ਮੈਨੂੰ ਮੇਰੇ ਕੰਮ ਨਾਲ ਬਹੁਤ ਪਿਆਰ ਆ।
ਓਕੇ।
ਮੈਂ ਜਦੋਂ ਅਸੀਂ ਸੈੱਟ ਤੇ ਵੀ ਆਏ ਨਾ, ਮੈਂ ਸਰ ਨੂੰ ਕਿਹਾ, ਮੈਂ ਕਿਹਾ ਇੰਨੀ ਰਿਲੈਕਸ ਤਾਂ ਮੈਂ ਕਦੇ ਰਹਿੰਦੀ ਨਹੀਂ ਜਿੰਨਾ ਤੁਸੀਂ ਮੈਨੂੰ ਰੱਖਦੇ ਹੋ, ਮੇਰੇ ਤੋਂ ਹੋਰ ਕੰਮ ਕਰਾਇਆ ਕਰੋ। ਮੈਂ ਕਿਹਾ ਤੁਸੀਂ ਛੇਤੀ ਮਤਲਬ ਬੁਲਾਉਂਦੇ ਬਹੁਤ ਘੱਟ ਆ ਛੇਤੀ, ਹਨਾ। ਮੈਂ ਕਿਹਾ ਇੰਨੇ ਰਿਲੈਕਸ ਮੋਡ ਦੇ ਵਿੱਚ ਨਾ ਮੈਨੂੰ ਰੱਖਿਆ ਕਰੋ।
ਹੂੰ
ਮੈਨੂੰ ਆਦਤ ਆ ਹਸਲ ਕਰਨ ਦੀ, ਤੇ ਵੀ ਮੈਨੂੰ ਉਹ ਚੀਜ਼ ਨਾਲ ਜ਼ਿਆਦਾ ਖੁਸ਼ੀ ਮਿਲਦੀ ਆ ਕਿ ਮੇਰੇ ਤੇ ਪ੍ਰੈਸ਼ਰ ਰੱਖਿਆ ਕਰੋ।
ਹੂੰ
ਉਹ ਨਹੀਂ ਰੱਖਦੇ।
ਨਹੀਂ ਰੱਖਦੇ? I don't think so. ਉਹਨਾਂ ਨੂੰ ਜਿੰਨਾ ਯਕੀਨ ਹੈ, ਰੱਖਣ ਦੀ ਲੋੜ ਹੀ ਨਹੀਂ ਪਈ ਹੋਏਗੀ ਉਹਨਾਂ ਨੂੰ।
ਉਹ ਮੈਨੂੰ ਉਹ ਹਰ ਵਾਰੀ ਇਹੀ ਕਹਿੰਦੇ ਹੁੰਦੇ ਆ, ਤੇਰੇ ਨਾਲੋਂ ਜ਼ਿਆਦਾ ਮੈਨੂੰ ਫਿਕਰ ਆ।
ਹੂੰ
ਮੈਂ ਹਰ ਵਾਰੀ ਕਹਿੰਦੀ ਸਰ ਤੁਹਾਨੂੰ ਲੱਗਦਾ ਮੈਂ ਕਰ ਲੂੰਗੀ। ਈਵਨ ਮੈਂ ਆਉਣ ਤੋਂ ਪਹਿਲਾਂ ਵੀ ਨਾ, ਹਾਲਾਂਕਿ ਸਟੂਡੈਂਟ ਆਪਾਂ ਪੇਪਰ ਤੋਂ ਪਹਿਲਾਂ ਜਿੰਨਾ ਮਰਜ਼ੀ ਪੜ੍ਹ ਲਈਏ, ਫਿਰ ਵੀ ਆਪਣੇ ਮਨ 'ਚ ਜਿਵੇਂ ਡਰ ਹੁੰਦਾ ਨਾ, ਯਾਰ ਪਤਾ ਨਹੀਂ ਕਿੰਨਾ ਕੁ ਕਰ ਪਾਵਾਂ।
ਹੂੰ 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 ਹੂੰ
ਬੇਸ਼ੱਕ ਆਪਾਂ ਕੌਨਫੀਡੈਂਟ ਹੋਈਏ ਵੀ, ਫਿਰ ਵੀ ਅੰਦਰੋਂ ਇੱਕ ਕਾਰਨਰ ਹੁੰਦਾ ਆ ਉੱਥੇ।
ਰਾਈਟ ਹੂੰ ਹੂੰ
ਸੇਮ ਚੀਜ਼ ਮੇਰੇ ਨਾਲ ਹੋ ਰਹੀ ਸੀਗੀ।
ਓਕੇ
ਤਾਂ ਉਹ ਮੈਨੂੰ ਹਰ ਵਾਰ ਇਹ ਕਹਿੰਦੇ ਆ, ਮੈਨੂੰ ਪਤਾ ਤੂੰ ਜਦੋਂ ਆਪਦੇ ਆਪ ਨੂੰ ਦੇਖੇਂਗੀ ਨਾ, then ਤੈਨੂੰ ਆਪੇ ਪਤਾ ਲੱਗ ਜਾਊਗਾ। ਮੈਂ ਕਿਹਾ ਠੀਕ ਆ।
ਗ੍ਰੇਟ।
ਯਾ ਬਿਲੀਵ, ਉਹਨਾਂ ਨੇ ਮੇਰੇ ਤੇ ਬਹੁਤ ਯਕੀਨ ਕੀਤਾ।
ਇਹ ਹੋਣਾ ਚਾਹੀਦਾ, ਬਿਲੀਵ ਬਹੁਤ ਜ਼ਰੂਰੀ ਹੈ, ਹੈ ਨਾ? But do you really think ਕਿ ਆਫ ਕੋਰਸ ਸਾਡੀ ਇੰਡਸਟਰੀ ਬਹੁਤ ਗਰੋ ਕਰ ਰਹੀ ਹੈ, ਕੁੜੀਆਂ ਸੋਹਣਾ ਕੰਮ ਕਰ ਰਹੀਆਂ ਨੇ, ਬਟ ਫੀਮੇਲ ਚੈਲੰਜਸ ਹਜੇ ਵੀ ਹੈਗੇ ਨੇ?
ਹੂੰ ਉਹ ਤਾਂ ਕਿਸੇ ਵੀ ਫੀਲਡ 'ਚ ਤੁਸੀਂ ਚਲੇ ਜਾਓ, ਮੈਨੂੰ ਲੱਗਦਾ ਕਿ ਮੇਲ ਡੋਮੀਨੇਟਿੰਗ ਹਰ ਇੰਡਸਟਰੀ ਹੈਗੀ ਆ, ਪਰ ਤੁਹਾਨੂੰ ਤੁਹਾਡੇ ਲਈ ਆਪ ਹੀ ਖੜੇ ਹੋਣਾ ਪੈਂਦਾ ਨਾ।
ਹੂੰ ਹੂੰ ਜੀ ਰਾਈਟ
ਯਾ ਜਦੋਂ ਤੱਕ ਤੁਸੀਂ ਦੇਖੋ ਅਸੀਂ ਆਪਦੇ ਲਈ ਨਹੀਂ ਖੜੇ ਹੋ ਸਕਦੇ ਤਾਂ ਅਸੀਂ ਕਿਸੇ ਤੋਂ ਉਮੀਦ ਨਹੀਂ ਕਰ ਸਕਦੇ।
ਹੂੰ ਰਾਈਟ
ਪਹਿਲਾਂ ਸਾਡੇ ਤੇ ਹੀ ਹੁੰਦਾ। ਜਿੱਦਾਂ ਹੁਣ ਸਾਨੂੰ ਕੁਛ ਵੀ ਲੱਗਦਾ ਨਾ ਮੈਨੂੰ ਕਿ ਯਾਰ ਆਹ ਚੀਜ਼ ਇੱਥੇ ਗਲਤ ਹੋ ਰਹੀ ਆ, ਭਾਵੇਂ ਮੈਂ ਆ ਕੋਈ ਵੀ, ਮੈਨੂੰ ਲੱਗਦਾ ਉੱਥੇ ਮੇਰੀ ਗਲਤੀ ਆ ਕਿਉਂਕਿ ਮੈਂ ਨਹੀਂ ਖੜੀ ਹੋਈ ਨਾ ਉੱਥੇ।
ਹੂੰ ਹੂੰ
ਜਦੋਂ ਤੱਕ ਮੈਂ ਆਪ ਨਹੀਂ ਖੜੀ ਹੋਊਂਗੀ, ਫਿਰ ਮੈਂ ਦੂਜੇ ਨੂੰ ਕੰਪਲੇਂਟ ਨਹੀਂ ਕਰ ਸਕਦੀ।
ਰਾਈਟ। ਸੋ ਖੁਦ ਦੇ ਨਾਲ ਖੜੇ ਹੋਣ ਦੇ ਲਈ ਹੁਣ ਤੁਸੀਂ ਮੈਦਾਨ 'ਚ ਉਤਰ ਗਏ ਹੋ ਬੇਸਿਕਲੀ।
<laughs> ਹਾਂਜੀ, ਯਾ, Yes, ਬਿਲਕੁਲ
Right? Is this true? So I believe you too, because you are very strong personality. I personally believe that, and you should, ਤੁਹਾਨੂੰ ਖੜੇ ਹੋਣਾ ਚਾਹੀਦਾ ਹੈ ਖੁਦ ਦੇ ਲਈ।
ਬਿਲਕੁਲ, ਹਾਂਜੀ
ਮੇਰੀ ਗੱਲ ਸੁਣੋ, ਇਹ ਫਿਲਮ ਦੇ ਵਿੱਚ ਸਿੱਧੂ ਦਾ ਗਾਣਾ ਰੀਕ੍ਰੀਏਟ ਕੀਤਾ ਹੈ, ਸਿੱਧੂ ਮੂਸੇਵਾਲਾ ਦਾ ਡਾਲਰ, ਹੈ ਨਾ?
ਹਾਂਜੀ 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 ਹਾਂਜੀ, ਬਿਲਕੁਲ।
ਤੁਸੀਂ ਸੁਣਦੇ ਹੋ ਗਾਣੇ?
ਮਤਲਬ ਮੈਂ ਜੇ ਸਭ ਤੋਂ ਜ਼ਿਆਦਾ ਗਾਣੇ ਮੈਂ ਸਿੱਧੂ ਦੇ ਸੁਣੇ ਆ ਤੇ ਮੈਂ ਸਟੋਰੀ, ਕਿਉਂਕਿ ਮੈਨੂੰ ਮੁੰਡਿਆਂ ਵਾਲੇ ਗਾਣੇ ਮੈਂ ਸ਼ੁਰੂ ਤੋਂ ਕਹਿੰਦੀ ਮੈਨੂੰ ਬਹੁਤ ਪਸੰਦ ਆ, ਹਨਾ, ਤੇ ਮੇਰੀ ਵਾਈਬ ਉਦਾਂ ਦੀ ਹੈਗੀ ਆ ਗਾਣਿਆਂ ਨੂੰ ਲੈ ਕੇ, ਤੇ ਮੈਂ ਉਹਨਾਂ ਨੂੰ ਬਹੁਤ ਸੁਣਿਆ।
ਓਕੇ ਜੀ। ਹੂੰ
ਜਦੋਂ ਮੈਨੂੰ ਆਹ ਗਾਣੇ ਦੇ ਮਤਲਬ ਇੱਕ ਡਾਲਰ ਪਹਿਲਾਂ ਵਾਲੇ ਚ ਵੀ ਆਇਆ ਸੀ ਨਾ, ਮੈਂ ਅਸੀਂ ਸਵੇਰੇ ਵੀ ਪੂਰਾ ਸੁਣ ਕੇ ਹਟਿਆ।
ਜੀ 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 ਜੀ। ਅੱਛਾ, ਬਟ ਇਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਕਿ ਅ, ਬਾਨੀ, ਤੁਸੀਂ ਇੱਕ ਕੰਮ ਤਾਂ ਕਰ ਹੀ ਰਹੇ ਹੋ, ਤੁਹਾਡੇ ਗਾਣੇ ਵੀ ਬੜੇ ਧਾਕੜ ਹੈ, ਐਕਸ਼ਨ ਫਿਲਮ ਹੈ, ਦੇ ਦਿਓ ਇੱਕ ਗਾਣਾ ਜਾਂ ਗਾ ਦਿਓ?
ਹਾਂ, ਦੋ ਗਾਣੇ ਆ ਫਿਲਮ ਦੇ।
ਗਾਏ ਹੈ ਕਿ ਪਹਿਲੇ ਦਿੱਤੇ ਹੈ?
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਇਸ ਮੂਵੀ ਦੇ ਵਿੱਚ ਆ।
ਨਿਊ ਗਾਏ ਹੈ?
ਹਾਂਜੀ, ਨਵੇਂ Song ਆ ਇਸ ਫਿਲਮ ਦੇ ਵਿੱਚ।
ਓਕੇ,
ਇੱਕ ਤਾਂ ਤੁਹਾਨੂੰ ਮਿਲੂਗਾ ਪ੍ਰੋਮੋਸ਼ਨਲ Song ਤੇ ਇੱਕ ਮੈਂ ਉਹ ਜ਼ੋਨਰ ਦੇ ਵਿੱਚ ਕਦੀ ਗਾਇਆ ਹੀ ਨਹੀਂ ਆ, ਸੈਡ ਰੋਮਾਂਟਿਕ ਦੇਵ ਸਰ ਨਾਲ, ਹਨਾ, ਤੇ ਮੈਂ ਨਾ ਉਹੋ ਜਿਹਾ ਕਦੇ ਸਕਰੀਨ ਦੇ ਉੱਤੇ ਪਲੇ ਕੀਤਾ ਤੇ ਨਾ ਮੈਂ ਉਦਾਂ ਦਾ ਕਦੇ ਗਾਇਆ।
ਅੱਛਾ ਜੀ। ਹੂੰ ਓਕੇ।
ਯਾ
ਸੋ ਦੇਵ ਦੇ ਨਾਲ ਕੰਮ ਕਰਨਾ, ਆਈ ਮੀਨ, ਕਿਹੜੀ ਚੀਜ਼ਾਂ ਥੋੜੀਆਂ ਚੈਲੰਜਿੰਗ ਲੱਗਦੀਆਂ ਸੀਗੀਆਂ? You know ਕੁਝ ਇਮੋਸ਼ਨ ਹੈ ਨਾ, ਗਿਵ ਐਂਡ ਟੇਕ ਵਾਲਾ ਸਿਸਟਮ ਔਖਾ ਲੱਗਦਾ ਸੀ, ਜਾਂ ਉਹਨਾਂ ਦੇ ਨਾਲ you know ਕਿਤੇ ਕਿਤੇ ਇੱਕ romantic angle, not exactly, but ਮੈਨੂੰ ਪਤਾ ਉਹਨਾਂ ਦੀ ਫਿਲਮਾਂ ਦਾ ਇਨ ਡੀਪ ਡਾਊਨ ਨਹੀਂ ਹੁੰਦਾ, ਬਟ ਸਟਿਲ ਕੀ ਤੁਹਾਨੂੰ ਲੱਗਦਾ ਸੀਗਾ ਕਿ ਯਾਰ ਇਹ ਥੋੜਾ ਜਿਹਾ ਕਰਨਾ, ਮੈਨੂੰ ਥੋੜੀ ਪ੍ਰੈਕਟਿਸ ਬਾਅਦ ਚਾਹੀਦੀ ਹੈ?
ਹੂੰ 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 ਮੈਨੂੰ ਸ਼ੁਰੂ 'ਚ ਹੀ ਲੱਗਦਾ, ਮਤਲਬ ਮੈਨੂੰ ਹਰ ਇੱਕ ਚੀਜ਼ ਲਈ ਲੱਗਦਾ ਸੀਗਾ ਸ਼ੁਰੂ 'ਚ, ਕਿਉਂਕਿ ਜਦੋਂ ਮੈਂ ਮੂਵੀ ਸਾਈਨ ਕੀਤੀ ਨਾ, ਮੈਂ ਉਦੋਂ ਵੀ ਸਰ ਨੂੰ ਕਿਹਾ ਕਿ ਮੈਂ ਬਹੁਤ ਸ਼ਾਈ ਨੇਚਰ ਦੀ ਆ, ਵੀ ਮੈਨੂੰ ਨਾ ਸਾਹਮਣੇ ਵਾਲੇ ਨੂੰ ਕੰਫਰਟੇਬਲ ਫੀਲ ਕਰਾਉਣਾ ਪੈਣਾ।
ਹੂੰ
ਜੇ ਮਤਲਬ ਦੇਵ ਸਰ ਮੇਰੇ ਨਾਲ ਇੰਟਰੈਕਟ ਕਰਨਗੇ ਫਿਰ ਮੈਂ ਬਹੁਤ ਵਧੀਆ ਇੰਟਰੈਕਟ ਕਰੂੰਗੀ। ਮੈਂ ਕਿਹਾ ਜੇ ਨਹੀਂ ਕਰਨਗੇ ਨਾ, ਫਿਰ ਮੈਂ ਆਪਣਾ ਹੰਡਰਡ ਪਰਸੈਂਟ ਨਹੀਂ ਦੇ ਸਕਦੀ। ਭਾਵੇਂ ਮੈਂ ਕਿਹਾ ਮੈਂ ਇਹ ਮੇਰਾ ਰੀਅਲ ਨੇਚਰ ਆ, ਮੈਨੂੰ ਰੀਅਲ ਨੇਚਰ 'ਚ ਸਾਹਮਣੇ ਵਾਲਾ ਕੰਫਰਟੇਬਲ ਫੀਲ ਕਰਾਊਗਾ ਤਾਂ ਫਿਰ ਮੈਂ ਚੁੱਪ ਨਹੀਂ ਹੁੰਦੀ, ਪਰ ਜੇ ਉਹ ਨਹੀਂ ਕੰਫਰਟੇਬਲ ਫੀਲ ਕਰਾ ਰਿਹਾ ਤਾਂ ਸ਼ਾਇਦ ਮੈਂ ਇੱਕ ਅੱਖਰ ਵੀ ਨਹੀਂ ਬੋਲਦੀ, ਹੈ ਨਾ।
ਓਕੇ। ਹੂੰ ਓਕੇ।
ਸੋ ਮੈਂ ਕਿਹਾ ਵੀ ਇਹ ਚੀਜ਼ ਮੇਰੇ ਸੁਭਾਅ ਦੇ ਵਿੱਚ ਆ, ਵੀ ਇਹ ਥੋੜ੍ਹਾ ਜਿਹਾ ਨਾ ਸਰ ਨੂੰ ਦੇਖਣਾ ਪੈਣਾ ਆ।
ਹੂੰ ਜੀ
ਤੇ ਦੇਵ ਸਰ ਨੇ ਮੈਨੂੰ ਬੁਲਾਇਆ, ਮੈਨੂੰ ਇੱਕ ਚੀਜ਼ ਕਹੀ ਜਦੋਂ ਅਸੀਂ ਬੈਠੇ, ਕਿਉਂਕਿ ਦੋ ਤਿੰਨ ਦਿਨ ਸਾਡੀ ਇੰਟਰੈਕਸ਼ਨ ਹੋਈ ਨਹੀਂ, ਤਾਂ ਉਹ ਸਾਨੂੰ ਸੀਗਾ ਯਾਰ ਵੀ ਇਹਦੇ 'ਚ ਨਾ ਸਭ ਤੋਂ ਵੱਡੀ ਚੀਜ਼ ਜਿਹੜੀ ਆ ਉਹ ਹੈਗੀ ਸਭ ਤੋਂ ਜ਼ਿਆਦਾ ਸਟਰੋਂਗ ਮੇਰੀ ਤੇ ਦੇਵ ਸਰ ਦੀ ਕੈਮਿਸਟਰੀ, ਵੀ ਜੇ ਉਹ ਔਨ ਸਕਰੀਨ ਨਹੀਂ ਹੋਈ ਨਾ ਤੇ ਵੀ ਗੱਲ ਵਿਗੜ ਜਾਣੀ ਆ, ਤੇ ਉਹ ਬਹੁਤ ਜ਼ਿਆਦਾ ਜ਼ਰੂਰੀ ਆ, ਉਹ ਕੋਰ ਆ ਇਸ ਫਿਲਮ ਦਾ, ਸਾਡੀ ਕੈਮਿਸਟਰੀ ਨਾ, ਵੀ ਉਹ ਦਿਖਣੀ ਚਾਹੀਦੀ ਆ ਲੋਕਾਂ ਨੂੰ।
ਜੀ ਜੀ। ਹੂੰ ਹੂੰ ਓਕੇ ਜੀ। ਹੂੰ
ਤੇ ਮੈਨੂੰ ਕਹਿੰਦੇ ਵੀ ਮੈਂ ਆਪਣੇ ਵੱਲੋਂ ਹੰਡਰਡ ਪਰਸੈਂਟ ਐਫਰਟਸ ਦਊਂਗਾ। ਮੈਂ ਕਿਹਾ ਸਰ ਇਹ ਨਾ ਮੇਰੇ ਸੁਭਾਅ ਦਾ ਹਿੱਸਾ, ਮਤਲਬ ਤੁਹਾਨੂੰ ਪਹਿਲ ਕਰਨੀ ਪੈਣੀ ਆ, then ਮੈਂ ਕੰਫਰਟੇਬਲ ਹੋ ਜਾਊਂਗੀ।
ਹੂੰ
ਤੇ ਉਹਨਾਂ ਨੇ, ਹਾਂਜੀ, ਉਹਨਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਕਿ ਤੂੰ ਕਰ ਲੈਣਾ ਆ, ਟੈਨਸ਼ਨ ਨਹੀਂ ਲੈਣੀ।
ਹੋ ਗਿਆ। ਹੂੰ
ਐਪਰੀਸ਼ੀਏਸ਼ਨ, ਜਦੋਂ ਤੁਹਾਨੂੰ ਕੋਈ ਐਪਰੀਸੀ ਐਪਰੀਸ਼ੀਏਟ ਕਰਦਾ ਨਾ ਤਾਂ you feel comfortable, ਉਹ ਬਹੁਤ ਜ਼ਿਆਦਾ ਮੈਟਰ ਕਰਦੀ ਹੈ।
ਹੂੰ of course.
ਸੋ ਮੇਰੇ ਡਾਇਰੈਕਟਰ, ਰਾਈਟਰ, ਸਾਡੇ ਪ੍ਰੋਡਿਊਸਰਸ, ਆਰਟਿਸਟ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਆ, ਮੈਨੂੰ ਬਹੁਤ ਪੁਸ਼ ਕਰਦੇ ਆ।
ਹੂੰ
ਹਾਲਾਂਕਿ ਮੇਰੀ ਮੇਰੇ ਲਈ ਜਮਾਂ ਨਵੀਂ ਟੀਮ ਆ।
ਹੂੰ
ਜਦੋਂ ਕੁੜੀਆਂ ਨਵੀਆਂ ਉੱਚ ਆਉਂਦੀਆਂ ਨਾ, ਉਹ ਜੱਕ ਜੱਕਦੀਆਂ ਜਿਹਾ ਆ ਕਿ ਯਾਰ ਪਤਾ ਨਹੀਂ ਮੈਨੂੰ ਕੋਈ ਕੁਛ ਕਹਿ ਨਾ ਦੇਵੇ, ਤੇ ਇੱਥੇ ਮੈਨੂੰ ਜਮਾਂ ਨਿਆਣਿਆਂ ਵਾਂਗੂ ਰੱਖਦੇ ਆ ਤੇ ਮੈਨੂੰ ਬਹੁਤ ਪੁਸ਼ ਕਰਦੇ ਆ, ਹਾਲਾਂਕਿ ਮੇਰੇ ਨਾਲੋਂ ਜ਼ਿਆਦਾ ਉਹਨਾਂ ਨੂੰ ਮੇਰੇ ਤੇ ਕੌਨਫੀਡੈਂਸ ਆ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਵਾਓ,
ਤੇ ਇਹ ਚੀਜ਼ ਲਈ ਮੈਂ ਬੜੀ ਬਲੈਸਡ ਹਾਂ ਕਿ ਮੈਂ ਜਿੱਥੇ ਵੀ ਕੰਮ ਕਰਦੀ ਹਾਂ ਨਾ, ਮੈਨੂੰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਟੀਮ ਬਹੁਤ ਵਧੀਆ ਮਿਲਦੀ ਆ।
ਗ੍ਰੇਟ। ਮੈਨੂੰ ਉਹ ਕਹਿੰਦੇ ਨੀਤਾਂ ਨਾਲ ਮੁਰਾਦਾਂ ਹੁੰਦੀਆਂ ਨੇ, ਹੈ ਨਾ? ਤੁਸੀਂ ਜਿੱਦਾਂ ਦੇ ਤੁਹਾਨੂੰ ਮਿਲ ਜਾਂਦੇ ਨੇ।
ਮੈਂ ਹਾਂਜੀ, ਮੈਂ ਸ਼ੁਰੂ ਤੋਂ ਕਹਿੰਦੀ ਹਾਂ, ਮੈਂ ਨੀਤਾਂ ਨਾਲ ਮੁਰਾਦਾਂ, ਮੈਂ ਇਹ ਲਾਈਨ 'ਚ ਬਹੁਤ ਬਲੀਵ ਕਰਦੀ ਹਾਂ।
ਹਾਂ। ਹੂੰ
ਕੁਛ ਮਰਜ਼ੀ ਚੱਲੀ ਜਾਵੇ ਆਸੇ-ਪਾਸੇ, ਤੁਹਾਡੀ ਨੀਤ ਸਾਫ਼ ਆ ਨਾ, ਤੁਹਾਨੂੰ ਆਲੇ ਦੁਆਲੇ ਸਭ ਚੰਗਾ ਹੀ ਮਿਲਦਾ।
ਜੀ। ਹੂੰ ਅੱਛਾ, ਅਸੀਂ ਬਾਨੀ ਨੂੰ ਐਜ਼ ਅ ਸਿੰਗਰ ਦੇਖਦੇ ਹਾਂ, ਅਸੀਂ ਆਰਟਿਸਟ ਦੇਖਦੇ ਹਾਂ, ਹੈ ਨਾ?
ਹਮ।
ਫਿਰ ਤੁਹਾਨੂੰ ਅਸੀਂ ਸੋਸ਼ਲ ਮੀਡੀਆ ਤੇ ਹੁਣ ਦੇਖਣਾ ਸ਼ੁਰੂ ਕੀਤਾ, ਤੁਹਾਡਾ ਬਿਜ਼ਨਸ ਦੇਖਦੇ ਹਾਂ ਹੇਅਰ ਐਕਸਟੈਂਸ਼ਨ the.
ਹਾਂਜੀ।
And ਬਾਨੀ, ਇੰਨੀ ਛੋਟੀ ਜਿਹੀ ਉਮਰ 'ਚ ਇੰਨੀ ਇੰਨੀ ਜ਼ਿੰਮੇਵਾਰੀਆਂ ਚੱਕੀਆਂ ਹੋਈਆਂ, ਚਿਲ ਕਰਦੇ ਹੋ?
ਮੈਂ ਆਪਦੇ ਡੌਗਸ, ਫੈਮਿਲੀ ਤੇ ਨੇਚਰ, ਮੈਂ ਇਹਨਾਂ ਉਹ ਉਹ ਬਹੁਤ ਵਧੀਆ, ਦੋਵੇਂ ਕੁੜੀਆਂ ਸਾਡੀਆਂ ਚੰਗੀਆਂ ਆ।
ਆਹੋ ਸੱਚ, ਕੀ ਹਾਲ ਹੈ ਤੁਹਾਡੇ ਪੈਟ ਦਾ? ਅੱਛਾ, ਠੀਕ ਹੈ, great.
Yeah
Yeah, okay, so all the very best and ਚੱਕ ਕੇ ਰੱਖੋ ਕੰਮ।
yeah thank you so much.
And I really want ਕਿ ਜੋ ਅਸੀਂ ਤੁਹਾਨੂੰ ਓਰੀਜਨਲ ਦੇਖਦੇ ਹਾਂ, ਤੁਹਾਨੂੰ ਕਿਸੇ ਫਿਲਮ ਦੇ ਵਿੱਚ ਵੀ ਮੈਂ ਐਦਾਂ ਸਟਰੋਂਗ ਦੇਖਾਂ, which is you are in real life.
ਹਾਂਜੀ, thank you. ਹਾਂਜੀ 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 ਇਸ ਤੋਂ ਅਗਲੀ ਤੁਹਾਨੂੰ ਮੂਵੀ 'ਚ ਦੇਖਣ ਨੂੰ ਮਿਲੂਗਾ, Women empowerment ਦੇ ਉੱਤੇ ਉਹ film.
So all the very best. Okay. Yes, we support women empowerment.
Yes yes
Okay, so all the very best, lots of love. Thank you so much.
thank you, thank you so much, thank you ਜੀ।
Thank you, thank you so much.